ਸਤਿ ਸ਼੍ਰੀ ਅਕਾਲ ਜੀ। ਇੱਕ ਹੈਲਦੀ ਜੀਵਨ ਵਾਸਤੇ ਜਿੰਨੀ ਸਾਨੂੰ ਸਰੀਰਕ ਸਿਹਤ ਦੀ ਲੋੜ ਹੁੰਦੀ ਹੈ, ਉਸ ਤੋਂ ਕਿਤੇ ਜ਼ਿਆਦਾ ਸਾਨੂੰ ਭਾਵਨਾਤਮਕ ਤੰਦਰੁਸਤੀ ਦੀ ਵੀ ਲੋੜ ਹੁੰਦੀ ਹੈ। ਮਨੋਵਿਗਿਆਨਿਕ ਵਿਸ਼ਲੇਸ਼ਣ ਕਹਿੰਦੇ ਆ ਕਿ ਮਨ ਦੀ ਅਸਥਿਰਤਾ ਸਾਨੂੰ ਅਸਫਲਤਾਵਾਂ ਵੱਲ ਲੈ ਜਾਂਦੀ ਹੈ, ਬਿਮਾਰੀਆਂ ਨਾਲ ਘੇਰ ਲੈਂਦੀ ਹੈ ਔਰ ਜੀਵਨ ਇੱਕ ਅਕਾ ਥਕਾ ਬਣ ਜਾਂਦਾ। ਸੰਸਾਰ ਦਾ ਕੋਈ ਵੀ ਵਰਗ ਹੋਏ, ਕੋਈ ਵੀ ਸਮਾਜ, ਕੋਈ ਵੀ ਦੇਸ਼, ਕੋਈ ਵੀ ਧਰਮ, ਇਸ ਗੱਲ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਕਿ ਸੰਸਾਰ ਦੇ ਕਿਸੇ ਵੀ ਖੇਤਰ 'ਚ, ਚਾਹੇ ਉਹ ਖੇਡ ਦਾ, ਰਾਜਨੀਤੀ ਦਾ, ਚਾਹੇ ਉਹ ਖੇਡ ਦਾ, ਰਾਜਨੀਤੀ ਦਾ, ਪੜ੍ਹਾਈ ਹੈ ਜਾਂ ਬਿਜ਼ਨਸ ਹੈ, ਕਿਸੇ ਵੀ ਸਫਲਤਾ ਦੀ ਛੱਤ ਭਾਵਨਾਤਮਕ ਮਜ਼ਬੂਤੀ ਦੀ ਨੀਂਹ ਦੇ ਉੱਪਰ ਖੜੀ ਹੁੰਦੀ ਹੈ। ਇੱਕ ਗੱਲ ਅਕਸਰ ਅਸੀਂ ਆਪਣੇ ਜੀਵਨ 'ਚ ਕਿਤੇ ਨਾ ਕਿਤੇ ਦੇਖੀ ਹੋਣੀ ਹੈ ਜਾਂ ਹੋ ਸਕਦਾ ਸਾਡੇ ਨਾਲ ਇਸ ਤਰ੍ਹਾਂ ਹੋਇਆ ਹੋਵੇ। ਕਈ ਵਾਰ ਸਾਡੀ ਜ਼ਿੰਦਗੀ 'ਚ ਅਸੀਂ ਕੁਛ ਐਸੇ ਬੰਦੇ ਦੇਖਦੇ ਹਾਂ ਕਿ ਉਹ ਬਹੁਤ ਸਾਰੇ ਕੰਮ ਕਰਦੇ ਆ ਔਰ ਸਾਰਿਆਂ 'ਚ ਕਾਮਯਾਬ ਹੈ, ਔਰ ਕੋਈ ਇੱਕ ਬੰਦਾ ਇੱਕ ਹੀ ਕੰਮ ਨੂੰ ਲਗਾਤਾਰ ਕਈ ਸਾਲਾਂ ਤੋਂ ਕਰਦਾ, ਪਰ ਫਿਰ ਵੀ ਉਹਦੇ ਹੱਥ ਸਫਲਤਾ ਨਹੀਂ ਲੱਗਦੀ। ਅਸੀਂ ਕਿਸੇ ਬੱਚੇ ਨੂੰ ਦੇਖਦੇ ਹਾਂ, ਉਹ ਥੋੜ੍ਹਾ ਟਾਈਮ ਪੜ੍ਹਦਾ ਔਰ ਸਾਰੇ ਹੀ ਸਬਜੈਕਟਾਂ ਦੇ ਵਿੱਚ ਟੌਪ ਕਰ ਜਾਂਦਾ। ਇੱਕ ਬੱਚਾ ਇੱਕ ਸਬਜੈਕਟ ਵਿੱਚ ਵੀ ਟੌਪ ਕਰਨ ਵਾਸਤੇ ਬਹੁਤ ਸਖਤ ਮਿਹਨਤ ਕਰਦਾ ਔਰ ਫਿਰ ਵੀ ਨਹੀਂ ਕਰ ਪਾਉਂਦਾ। ਇਹਨਾਂ ਦੋਨਾਂ ਗੱਲਾਂ ਦੇ ਪਿੱਛੇ ਜਿਹੜਾ ਮੇਨ ਕਾਰਨ ਹੈ, ਉਹ ਹੈ ਭਾਵਨਾਤਮਕ ਅਸਥਿਰਤਾ। ਕਿਸੇ ਵੀ ਸਫਲਤਾ ਦੇ ਵਿੱਚ ਜਿੰਨੀ ਸਰੀਰਕ ਸਿਹਤ ਦੀ ਲੋੜ ਹੁੰਦੀ ਹੈ, ਉਸ ਤੋਂ ਕਿਤੇ ਜ਼ਿਆਦਾ ਸਾਨੂੰ ਭਾਵਨਾਤਮਕ ਮਜ਼ਬੂਤੀ ਦੀ ਵੀ ਲੋੜ ਹੁੰਦੀ ਹੈ, ਭਾਵਨਾਤਮਕ ਤਾਕਤ ਦੀ ਵੀ ਲੋੜ ਹੁੰਦੀ ਹੈ। ਉਸੇ ਭਾਵਨਾਤਮਕ ਤਾਕਤ ਨੂੰ ਮਜ਼ਬੂਤ ਕਰਨ ਵਾਸਤੇ, ਵਧਾਉਣ ਵਾਸਤੇ ਔਰ ਸਥਿਰ ਕਰਨ ਵਾਸਤੇ Hidden Science of Your Life ਇੱਕ ਟੈਸਟ ਲੈ ਕੇ ਆਈ ਹੈ। ਅਸੀਂ ਇਹਨੂੰ ਟੈਸਟ ਕਹਿ ਲਈਏ ਜਾਂ ਇਹ ਆਪਣੇ ਆਪ ਦੇ ਵਿੱਚ ਇੱਕ ਪੂਰਾ ਇਲਾਜ ਹੈ, ਜਿਹੜਾ ਰੰਗਾਂ ਨੂੰ ਪੜ੍ਹਦਾ, ਜਿਹਨੂੰ ਅਸੀਂ ਅੱਜ ਕੱਲ੍ਹ ਔਰੇ ਦੇ ਨਾਮ ਨਾਲ ਜਾਣਦੇ ਹਾਂ, ਔਰ ਭਾਵਨਾਤਮਕ ਮਜ਼ਬੂਤੀ ਦੀ ਸਿਹਤ ਦੇ ਰਾਹ ਖੋਲ੍ਹਦਾ। ਬੈਟਰ ਲਾਈਫ ਨਾਮ ਦਾ ਇਹ ਟੈਸਟ, ਟੈਸਟ ਦੇ ਨਾਲ ਨਾਲ ਆਪਣੇ ਆਪ ਦੇ ਵਿੱਚ ਇੱਕ ਪੂਰਾ ਇਲਾਜ ਵੀ ਹੈ। ਉਹਨਾਂ ਰੰਗਾਂ ਨੂੰ ਅਸੀਂ ਕਿਸ ਤਰ੍ਹਾਂ ਸਹੀ ਕਰ ਸਕਦੇ ਹਾਂ, ਉਸ ਕੰਪਨ ਨੂੰ ਅਸੀਂ ਕਿਸ ਤਰ੍ਹਾਂ ਬੈਲੈਂਸ ਕਰ ਸਕਦੇ ਹਾਂ, ਔਰ ਇਹਨਾਂ ਰੰਗਾਂ ਨੂੰ ਨਿਖਾਰਨ ਨਾਲ, ਕੰਪਨ ਨੂੰ ਬੈਲੈਂਸ ਕਰਨ ਦੇ ਨਾਲ ਸਾਡੀ ਭਾਵਨਾਤਮਕ ਸਿਹਤ ਕਿਸ ਤਰ੍ਹਾਂ ਮਜ਼ਬੂਤ ਹੁੰਦੀ ਹੈ। ਇਹਦੇ ਤੇ ਅੱਜ ਪੂਰੀ ਦੁਨੀਆ ਦੇ ਵਿੱਚ ਬੜੀ ਤਰ੍ਹਾਂ ਦੀਆਂ ਰਿਸਰਚਾਂ ਹੋ ਰਹੀਆਂ, ਬਹੁਤ ਤਰ੍ਹਾਂ ਦੀਆਂ ਥੈਰੇਪੀਆਂ ਚੱਲ ਰਹੀਆਂ। ਅੱਜ ਕੋਈ ਵੀ ਪ੍ਰਿਥਵੀ ਤੇ ਜਿਹੜਾ ਅਸੀਂ ਮਨੁੱਖੀ ਸਰੀਰ ਮੰਨਦੇ ਹਾਂ, ਉਹ ਚਾਹੇ ਬਚਪਨ 'ਚ ਹੈ, ਜਵਾਨੀ 'ਚ ਹੈ, ਬੁਢੇਪੇ 'ਚ ਹੈ, ਅੱਜ ਸੰਸਾਰ ਤੇ ਮਨੁੱਖੀ ਸਰੀਰ ਜਿੰਨਾ ਬਿਮਾਰੀਆਂ ਤੋਂ ਪਰੇਸ਼ਾਨ ਹੈ, ਉਸ ਤੋਂ ਕਿਤੇ ਜ਼ਿਆਦਾ ਉਹ ਭਾਵਨਾਤਮਕ ਸਿਹਤ ਕਰਕੇ ਮਾਨਸਿਕ ਪਰੇਸ਼ਾਨੀਆਂ ਵੱਲ ਵੀ ਵੱਧਦਾ ਜਾ ਰਿਹਾ। ਇਸ ਬੈਟਰ ਲਾਈਫ ਟੈਸਟ ਦੇ ਵਿੱਚ ਅਸੀਂ ਪਹਿਲੇ ਰੰਗਾਂ ਨੂੰ ਟੈਸਟ ਕਰਨਾ। ਕਿਸੇ ਵੀ ਇਨਸਾਨ ਦੇ ਜਿਹੜੇ 3 ਜਾਂ 4 ਰੰਗ ਜ਼ਿਆਦਾ ਐਕਟਿਵ ਹੁੰਦੇ ਆ, ਔਰ ਉਹ ਕਿਹੜੇ ਰੰਗ ਹੈ ਤੁਹਾਡੇ ਜਿਹੜੇ ਜ਼ਿਆਦਾ ਐਕਟਿਵ ਹੈ, ਉਹ ਤੁਹਾਨੂੰ ਕਿਸ ਦਿਸ਼ਾ ਵੱਲ ਪ੍ਰੇਰਿਤ ਕਰਦੇ ਆ, ਇਹਦੇ ਵਿੱਚ ਬਹੁਤ ਵੱਡੀ ਮਦਦ ਕਰਦਾ। ਔਰ ਇਹਨੂੰ ਜਿਹੜਾ ਠੀਕ ਕਰਨ ਦਾ ਢੰਗ ਹੈ, ਉਹ ਅਸੀਂ ਧਰਮਾਂ ਦੀ ਵਿਗਿਆਨ ਦੇ ਹਿਸਾਬ ਨਾਲ ਕੱਢਿਆ, ਜਿਹੜਾ ਬੜਾ ਸੋਲਿਡ ਤਰੀਕਾ, ਜਿਹਦੇ ਪਿਛਲੇ ਟਾਈਮ, ਪੁਰਾਣੇ ਟਾਈਮ ਦੇ ਵਿੱਚ, ਅੱਜ ਜਿਹਨੂੰ ਅਸੀਂ ਔਰਾ ਕਹਿੰਦੇ ਹਾਂ, ਧਰਮ ਮੇਨ ਕੰਮ ਹੀ ਸਾਡੀ ਭਾਵਨਾਤਮਕ ਤੰਦਰੁਸਤੀ ਵਾਸਤੇ ਕਰਦਾ, ਸਾਡੀ ਮਾਨਸਿਕ ਸਿਹਤ ਵਾਸਤੇ ਕਰਦਾ। ਧਰਮਾਂ ਦੇ ਵਿੱਚ ਜਿੰਨੇ ਵੀ ਕਰਮ ਨੇ, ਸਾਰਿਆਂ ਦੇ ਪਿੱਛੇ ਵਿਗਿਆਨ, ਇੱਕ Science ਕੰਮ ਕਰਦੀ, ਟੈਕਨੀਕ ਕੰਮ ਕਰਦੀ ਹੈ, ਕਿਸ ਤਰ੍ਹਾਂ ਕਿਹੜਾ ਕਰਮ ਕਿਹੜੇ ਔਰੇ ਨੂੰ ਜਾਂ ਟੋਟਲ ਔਰੇ ਨੂੰ ਪ੍ਰਭਾਵਿਤ ਕਰਦਾ, ਉਹਦੀ ਬ੍ਰਾਈਟਨੈਸ ਵਧਾਉਂਦਾ, ਕੰਪਨ ਨੂੰ ਲੈ ਕਰਦਾ, ਉਹਦੀ ਵੀ ਐਸੇ ਰਿਪੋਰਟ ਦੇ ਵਿੱਚ ਅਸੀਂ ਸਲਾਹ ਦਿੰਦੇ ਹਾਂ। ਬੈਟਰ ਲਾਈਫ ਟੈਸਟ ਅਸੀਂ 5 ਭਾਗਾਂ 'ਚ ਕਰਦੇ ਹਾਂ। ਪਹਿਲਾ ਬਲੂ ਆਈਜ਼, ਨੀਲੀਆਂ ਅੱਖਾਂ, ਯਾਨੀ ਨੀਲੇ ਰੰਗ ਦਾ ਟੈਸਟ। ਦੂਸਰਾ ਰੈੱਡ Energy, ਯਾਨੀ ਲਾਲ ਰੰਗ ਦੀ ਤਾਕਤ। ਤੀਸਰਾ ਕਾਸਮਿਕ Energy, ਯਾਨੀ ਹਰੇ ਰੰਗ ਦੀ ਜਿਹੜੀ ਊਰਜਾ ਤੁਹਾਡੇ 'ਚ ਚੱਲ ਰਹੀ ਹੈ, ਕਿਸ ਤਰ੍ਹਾਂ ਕੰਮ ਕਰ ਰਹੀ ਹੈ। ਬਲੈਕ ਵਿਨਰ, ਯਾਨੀ ਹਨੇਰੇ ਦੇ ਰਹੱਸ। ਔਰ ਅਗਲਾ ਟੈਸਟ ਹੈ ਸਨਫਲਾਵਰਸ, ਤੁਹਾਡਾ ਪੀਲਾ ਰੰਗ, ਯਾਨੀ ਤੁਹਾਡਾ ਤਰਕ ਕਿਸ ਦਿਸ਼ਾ 'ਚ ਕੰਮ ਕਰ ਰਿਹਾ ਔਰ ਕਿੰਨਾ ਕੰਮ ਆ ਸਕਦਾ। ਔਰ ਇਸ ਤਰਕ ਦੇ ਜਾਲ ਨੂੰ ਸਮਝਣ ਵਾਸਤੇ ਅਸੀਂ ਪੀਲੇ ਰੰਗ ਦਾ ਟੈਸਟ ਕਰਦੇ ਹਾਂ। ਐਸੇ ਤਰ੍ਹਾਂ ਜੇ ਹਰ ਰੰਗ ਨੂੰ ਲੈ ਕੇ ਅਸੀਂ ਥੋੜ੍ਹੀ ਸੰਖੇਪ ਗੱਲ ਕਰੀਏ ਤਾਂ ਜਿਸ ਤਰ੍ਹਾਂ ਨੀਲਾ ਰੰਗ ਹੈ, ਨੀਲਾ ਰੰਗ ਮੇਨ ਕਰਕੇ ਜਿੰਨੀਆਂ ਵੀ ਧਾਰਮਿਕ ਮਾਨਤਾਵਾਂ ਨੇ, ਜਿੰਨੀਆਂ ਹੁਣ ਤੱਕ ਵਿਗਿਆਨ ਦੀਆਂ ਰਿਸਰਚਾਂ ਨੇ, ਉਹ ਸਾਰੀਆਂ ਇਹ ਮੰਨਦੀਆਂ ਕਿ ਨੀਲਾ ਰੰਗ ਸ਼ਾਂਤੀ ਦਾ, ਗਹਿਰਾਈ ਦਾ, ਸਚਾਈ ਦਾ, ਸੰਚਾਰ ਦਾ ਰਚਨਹਾਰ ਹੈ। ਇਸ ਨੀਲੇ ਰੰਗ ਦੀ ਜ਼ਰੂਰਤ ਸਾਨੂੰ ਔਰੇ ਦੇ ਸਾਰੇ ਰੰਗਾਂ ਤੋਂ ਥੋੜ੍ਹੀ ਜ਼ਿਆਦਾ ਬ੍ਰਾਈਟ ਚਾਹੀਦੀ ਹੈ। ਤੁਹਾਡੀ ਜ਼ਿੰਦਗੀ ਦੀ ਉਚਾਈ ਤੇ ਗਹਿਰਾਈ ਨੀਲਾ ਰੰਗ ਤੈਅ ਕਰਦਾ। ਅੱਜ ਕੱਲ੍ਹ ਰੰਗਾਂ ਤੇ ਬਹੁਤ ਤਰ੍ਹਾਂ ਦੀਆਂ ਥੈਰੇਪੀਆਂ ਚੱਲਦੀਆਂ, ਜਿਨ੍ਹਾਂ ਦੇ ਵਿੱਚ ਜਾਂ ਤੇ LED ਨਾਲ ਤੁਹਾਡੇ ਸਰੀਰ ਦੇ ਉੱਪਰ ਕੁਛ ਰੰਗ ਪਾਏ ਜਾਂਦੇ ਆ ਲਾਈਟ ਦੇ ਥਰੂ, ਔਰ ਜਾਂ ਉਸ ਕਿਸਮ ਦੇ ਕੱਪੜੇ ਦੇ ਥਰੂ। ਪਰ ਜੇ ਅਸੀਂ ਆਪਣਾ ਪੁਰਾਤਨ ਇਤਿਹਾਸ ਦੇਖਦੇ ਹਾਂ ਤੇ ਸਿੱਖੀਜ਼ਮ ਦੇ ਵਿੱਚ ਨੀਲੀ ਦਸਤਾਰ ਬੰਨ੍ਹਣਾ ਜਾਂ ਨੀਲੇ ਬਾਣੇ ਦਾ ਸੈਂਕੜੇ ਸਾਲਾਂ ਤੋਂ ਰਿਵਾਜ ਹੈ।
ਅੱਜ ਜਦੋਂ ਇੱਕ ਵਿਗਿਆਨਿਕ ਢੰਗ ਨਾਲ ਇਹ ਖੋਜਾਂ ਹੋ ਰਹੀਆਂ ਔਰ ਕਲਰ ਥੈਰੇਪੀ ਦਾ ਇੰਨਾ ਜ਼ਿਆਦਾ ਬੋਲਬਾਲਾ, ਤੇ ਇਸ ਚੀਜ਼ ਨੂੰ ਸ਼ਾਇਦ ਇੱਕ ਪੰਜਾਬੀ ਹੋਣ ਨਾਤੇ ਸਾਨੂੰ ਇਸ ਚੀਜ਼ ਨੂੰ ਪ੍ਰਚਾਰਨਾ ਚਾਹੀਦਾ ਕਿ ਇੱਕ ਸਿੱਖੀਜ਼ਮ ਦੇ ਵਿੱਚ ਜਿਹੜਾ ਨੀਲੀ ਦਸਤਾਰ ਦਾ ਚੱਲਣ ਹੈ ਉਹ ਬਹੁਤ ਪੁਰਾਣਾ ਹੈ ਔਰ ਸਿੱਖੀਜ਼ਮ ਇਹਦੇ ਵਿਗਿਆਨ ਨੂੰ, ਇਹਦੀ ਅਹਿਮੀਅਤ ਨੂੰ ਜਾਣਦਾ ਸੀ, ਐਸੇ ਕਰਕੇ ਇਸ ਕਲਰ ਨੂੰ ਮੇਨ ਰੱਖਿਆ ਗਿਆ। ਔਰ ਇਸ ਕਲਰ ਦੀ ਜੇ ਔਰੇ ਦੇ ਵਿੱਚ ਜਿਹੜਾ ਸਭ ਤੋਂ ਪਾਵਰਫੁਲ ਏਰੀਆ ਅਸੀਂ ਮੰਨਦੇ ਹਾਂ, ਸਾਡੇ ਮੋਢਿਆਂ ਤੋਂ ਲੈ ਕੇ ਸਿਰ ਤੱਕ, ਉਸ ਜਗ੍ਹਾ ਤੇ ਔਰੇ ਦੀ ਤਾਕਤ ਸਭ ਤੋਂ ਬਲਵਾਨ ਹੁੰਦੀ ਹੈ। ਪੰਜਾਬ ਦੇ ਵਿੱਚ ਇੱਕ ਆਮ ਗੱਲ ਅਸੀਂ ਸੁਣਦੇ ਹਾਂ ਕਿ ਮੋਢਿਆਂ ਦੇ ਉੱਪਰ ਚਿੱਤ ਗੁਪਤ ਹੁੰਦਾ, ਔਰ ਸ਼ਾਇਦ ਇਹੀ ਵਜ੍ਹਾ ਸਾਡਾ ਜਿਹੜਾ ਡਾਟਾ ਹੈ ਉਹ ਜਿੰਨਾ ਜ਼ਿਆਦਾ ਸੁਰੱਖਿਅਤ ਔਰ ਸਹੀ ਸੰਚਾਰ ਦੇ ਹਿਸਾਬ ਨਾਲ ਇਕੱਠਾ ਹੋਏਗਾ, ਸਾਡੇ ਜੀਵਨ ਨੂੰ ਉਨੀ ਜਲਦੀ ਉਨੀ ਵੱਡੀ ਉਚਾਈ ਮਿਲੇਗੀ। ਇਸ ਤਰ੍ਹਾਂ ਅਸੀਂ ਨੀਲੇ ਰੰਗ ਨੂੰ ਉਹਦੇ ਟੋਟਲ ਹੁਣ ਤੱਕ ਦਾ ਜਿਹੜਾ ਵਿਗਿਆਨਿਕ ਢਾਂਚਾ ਉਹਦੇ ਨਾਲ, ਧਾਰਮਿਕ ਢਾਂਚਾ ਉਹਦੇ ਨਾਲ ਪਰਖਦੇ ਹਾਂ ਕਿੰਨੇ ਪਰਸੈਂਟ ਤੁਹਾਡੇ 'ਚ ਕੰਮ ਕਰਦਾ ਔਰ ਕਿਸ ਤਰ੍ਹਾਂ ਉਹਨੂੰ ਵਧਾਇਆ ਜਾ ਸਕਦਾ, ਕਿਹੜੇ ਐਸੇ ਧਾਰਮਿਕ ਕਰਮ ਹੈ, ਕਿਹੜੀਆਂ ਐਸੀਆਂ ਚੀਜ਼ਾਂ ਜਿਨ੍ਹਾਂ ਦੇ ਕਰਨ ਨਾਲ ਉਹ ਵੱਧਦਾ। ਦੂਸਰੇ ਰੰਗ ਦੀ ਜੇ ਅਸੀਂ ਗੱਲ ਕਰਦੇ ਹਾਂ, ਬਲੱਡ Energy, ਯਾਨੀ ਤੁਹਾਡੇ ਖੂਨ ਦੀ ਤਾਕਤ। ਲਾਲ ਰੰਗ ਜੋਸ਼ ਦਾ, ਸਾਡੇ ਉਤਸ਼ਾਹ ਦਾ, ਸਾਡੀ ਰਚਨਾ ਦਾ ਰਚਨਹਾਰ ਹੈ। ਔਰ ਇਸ ਗੱਲ ਨੂੰ ਲੈ ਕੇ ਵਿਗਿਆਨ ਔਰ ਧਰਮ ਦੋਨਾਂ ਦੀ ਮਾਨਤਾ ਹੈ। ਲਾਲ ਰੰਗ ਦੇ ਵਿੱਚ ਜੇ ਅਸੀਂ ਦੇਖਦੇ ਹਾਂ, ਸਾਡੇ ਲਾਲ ਰੰਗ ਨੂੰ ਜੇ ਅਸੀਂ ਦੇਖਦੇ ਹਾਂ ਤਾਂ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਪੁਰਾਣੀਆਂ ਰੀਤਾਂ ਸਾਨੂੰ ਮਿਲ ਜਾਂਦੀਆਂ। ਜਿਵੇਂ ਵਿਆਹ ਤੇ ਲਾਲ ਰੰਗ ਦਾ ਜਿਹੜਾ ਪ੍ਰਯੋਗ ਆ ਬਹੁਤ ਜ਼ਿਆਦਾ ਹੁੰਦਾ, ਮਹਿੰਦੀ ਤੋਂ ਲੈ ਕੇ ਕੱਪੜਿਆਂ ਤੱਕ ਹਰ ਚੀਜ਼ ਲਾਲ ਰੰਗ ਦੀ ਹੁੰਦੀ ਹੈ। ਉਹਦੇ ਪਿੱਛੇ ਪੂਰੀ ਤਰ੍ਹਾਂ ਵਿਗਿਆਨ ਕੰਮ ਕਰਦਾ। ਅਸੀਂ ਲੌਜੀਕਲੀ ਇਹਨਾਂ ਚੀਜ਼ਾਂ ਨੂੰ ਸਮਝਾਉਣ ਵਾਸਤੇ ਕੈਂਪ ਵੀ ਲੈਂਦੇ ਹਾਂ Hidden Science of Your Life ਵੱਲੋਂ। ਲਾਲ ਰੰਗ ਵਿਆਹ ਦੇ ਉੱਪਰ ਮਹਿੰਦੀ ਤੋਂ ਲੈ ਕੇ ਕੱਪੜਿਆਂ ਤੱਕ ਬੜਾ ਖਾਸ ਸਥਾਨ ਰੱਖਦਾ ਔਰ ਇਹਦੇ ਪਿੱਛੇ ਬਹੁਤ ਵੱਡਾ ਵਿਗਿਆਨ ਕੰਮ ਕਰਦਾ, ਬੜੀ ਵੱਡੀ ਟੈਕਨੀਕ ਕੰਮ ਕਰਦੀ ਹੈ। ਇਹ ਸਾਰੇ ਦਾ ਸਾਰਾ ਵਿਗਿਆਨ ਹੈ। ਇਸੇ ਤਰ੍ਹਾਂ ਅਸੀਂ ਧਰਮ ਦੇ ਹਿਸਾਬ ਨਾਲ ਔਰ ਵਿਗਿਆਨ ਦੇ ਹਿਸਾਬ ਨਾਲ ਲਾਲ ਰੰਗ ਦੀ ਜਾਂਚ ਕਰਦੇ ਹਾਂ। ਵਿਆਹ ਇੱਕ ਤੁਹਾਡੇ ਨਵੇਂ ਜੀਵਨ ਦੀ ਸ਼ੁਰੂਆਤ ਹੁੰਦੀ ਹੈ, ਜਦੋਂ ਤੁਹਾਨੂੰ ਸ਼ਕਤੀ ਦੀ ਸਭ ਤੋਂ ਵੱਧ ਲੋੜ ਹੈ ਔਰ ਉਦੋਂ ਹਰ ਚੀਜ਼ ਲਾਲ ਰੰਗ ਨਾਲ ਭਰਪੂਰ ਹੁੰਦੀ ਹੈ।
ਔਰ ਜੇ ਸਾਨੂੰ ਇਹਦੇ ਪਿੱਛੇ ਦਾ ਵਿਗਿਆਨ ਪਤਾ ਲੱਗ ਜਾਂਦਾ ਔਰ ਅਸੀਂ ਇਹਦੇ ਨਾਲ ਭਾਵਨਾਤਮਕ ਤੌਰ ਤੇ ਜੁੜਦੇ ਹਾਂ, ਫਿਰ ਇਹ ਸਿਰਫ ਫਰਜ਼ ਨਹੀਂ ਰਹਿ ਜਾਂਦਾ, ਇੱਕ ਸਾਂਝ ਬਣ ਜਾਂਦਾ ਔਰ ਫਿਰ ਉਹ ਸਾਂਝ ਸਾਡੇ ਲਾਲ ਰੰਗ 'ਚ ਨਿਖਾਰ ਲਿਆਂਦੀ ਹੈ। ਇਸ ਤੋਂ ਬਾਅਦ ਜੇ ਅਸੀਂ ਗੱਲ ਕਰਦੇ ਹਾਂ ਸਨਫਲਾਵਰ, ਪੀਲਾ ਰੰਗ। ਪੀਲਾ ਰੰਗ ਸਾਡੀ ਸਪਸ਼ਟਤਾ ਦਾ, ਸਾਡੇ ਤਰਕ ਦਾ ਰੰਗ ਹੈ ਔਰ ਇਹਦਾ ਜਿਹੜਾ ਵਧਣਾ ਘਟਣਾ, ਕਿਉਂਕਿ ਸਪਸ਼ਟਤਾ ਦਾ ਇਹ ਕਲਰ ਹੈ ਔਰ ਇਹਦਾ ਜਿਹੜਾ ਪ੍ਰਭਾਵ ਹੈ, ਜੇ ਇਹ ਵੱਧ ਜਾਂਦਾ ਤਾਂ ਇਹ ਸਰੀਰ ਤੇ ਨਜ਼ਰ ਆਉਣ ਲੱਗ ਜਾਂਦਾ, ਜਿਵੇਂ ਅਸੀਂ ਪੀਲੀਆ ਕਹਿ ਦਿੰਦੇ ਹਾਂ। ਹੋਰ ਵੀ ਇਸ ਤਰ੍ਹਾਂ ਦੀਆਂ ਕਾਫੀ ਸਰੀਰਕ ਬਿਮਾਰੀਆਂ ਜਿੱਥੇ ਇਹਦੇ ਲੱਛਣ ਨਜ਼ਰ ਆਉਣ ਲੱਗ ਜਾਂਦੇ ਨੇ, ਕਿਉਂਕਿ ਇਹ ਸਪਸ਼ਟਤਾ ਦਾ ਭਾਵ ਪ੍ਰਗਟ ਕਰਦਾ। ਧਰਮਾਂ ਦੇ ਵਿੱਚ ਕੇਲੇ ਦਾ ਜਾਂ ਪੀਲੇ ਰੰਗ ਦੀ ਮਠਿਆਈ ਦੇਣ ਦਾ ਆਪਣੇ ਗੁਰੂ ਨੂੰ ਬਹੁਤ ਰਿਵਾਜ ਸੀ ਔਰ ਜੋਤਿਸ਼ ਦੇ ਵਿੱਚ ਵੈਸੇ ਬ੍ਰਹਸਪਤੀ ਦਾ ਰੰਗ ਹੈ ਪੀਲਾ। ਧਰਮਾਂ ਦੇ ਹਿਸਾਬ ਨਾਲ ਅਸੀਂ ਜਾਂਚ ਕਰਦੇ ਹਾਂ ਤੁਹਾਡੇ ਔਰੇ ਦੇ ਵਿੱਚ ਕਿੰਨੇ ਪਰਸੈਂਟ ਕੰਮ ਕਰਦਾ, ਪੋਜ਼ਿਟਿਵ ਕੰਮ ਕਰ ਰਿਹਾ ਕਿ ਨੈਗੇਟਿਵ ਕੰਮ ਕਰ ਰਿਹਾ, ਤੁਸੀਂ ਉਹਨੂੰ ਕਿਸ ਤਰ੍ਹਾਂ ਔਰ ਕਿਹੜੇ ਧਾਰਮਿਕ ਕਰਮ ਦੇ ਨਾਲ ਵਧਾ ਘਟਾ ਸਕਦੇ ਹੋ। ਇਸ ਤੋਂ ਬਾਅਦ ਜੇ ਅਸੀਂ ਗੱਲ ਕਰਦੇ ਹਾਂ ਕਾਲੇ ਰੰਗ ਦੀ, ਬਲੈਕ ਵਿਨਰ, ਯਾਨੀ ਕਿ ਹਨੇਰੇ ਦਾ ਵਿਜੇਤਾ, ਹਨੇਰੇ ਦੇ ਰਹੱਸ। ਸਾਡੇ ਔਰੇ ਦੇ ਵਿੱਚ ਕਾਲਾ ਰੰਗ ਕਿਸ ਤਰੀਕੇ ਨਾਲ ਕੰਮ ਕਰ ਰਿਹਾ ਔਰ ਕਿਸ ਤਰੀਕੇ ਨਾਲ ਅਸੀਂ ਉਸ ਤੋਂ ਪੋਜ਼ਿਟਿਵ ਮਦਦ ਲੈ ਸਕਦੇ ਹਾਂ, ਇਹਦੇ ਨਾਲ ਅਸੀਂ ਉਹ ਦੇਖਦੇ ਹਾਂ। ਐਸੇ ਤਰ੍ਹਾਂ ਸਾਰੇ ਰੰਗਾਂ ਨੂੰ ਲੈ ਕੇ ਨਿਰੀਖਣ ਕਰਿਆ ਜਾਂਦਾ। ਉਸ ਤੋਂ ਬਾਅਦ ਅਗਲਾ ਨਿਰੀਖਣ ਹੁੰਦਾ ਦੋ ਰੰਗਾਂ ਦੇ ਮਿਸ਼ਰਣ ਨਾਲ। ਦੋ ਰੰਗਾਂ ਨਾਲ ਇੱਕ ਮਿਸ਼ਰਣ ਬਣਦਾ, ਉਹਦੇ ਅਲੱਗ ਤਰ੍ਹਾਂ ਦੇ ਪ੍ਰਭਾਵ ਹੁੰਦੇ ਆ। ਉਹਦੇ ਬਾਰੇ ਵੀ ਅਸੀਂ ਇਸ ਔਰਾ ਰਿਪੋਰਟ 'ਚ ਗੱਲ ਕਰਦੇ ਹਾਂ। ਔਰ ਸਭ ਤੋਂ ਇੱਕ ਖਾਸ